ਉਹ ਤਾਂ ਯਾਰ ਮੁੱਕੀ ਫਿਰਦਾ, ਉਹ ਕਹਿੰਦਾ ਉਹ ਇਹੋ ਜਿਹੀ ਗੱਲ ਹੈ, ਗਲਤ ਹੈ, ਮੇਰੀ ਤੂੰ ਗਲਤ ਲੈ ਰਿਹਾ। ਮੈਂ ਕੋਈ ਨਹੀਂ, ਮੈਂ ਤੁਹਾਨੂੰ ਬਿਠਾਉਣਾ।
ਤੇ ਸੋਮਵਾਰ ਸਨੌਰ ਦਾ ਤੇ ਬਹਾਦਰਗੜ੍ਹ ਦਾ, ਇਹ ਸਾਡੇ ਪੱਕੇ ਹੀ ਦਿਨ ਆ। ਜਦੋਂ ਕਦੇ ਮੈਨੂੰ ਕਦੇ ਜਾਣਾ ਪੈਂਦਾ ਪਾਰਟੀ ਦੇ ਪ੍ਰੋਗਰਾਮ ਤੇ, ਉਦੋਂ ਮੇਰਾ ਬੇਟਾ ਰਿਹਾ ਕਰੂ ਉੱਥੇ। ਸਾਰੇ ਅਫਸਰ ਲੋਕ ਉਦੋਂ ਵੀ ਆਇਆ ਕਰੂਗੇ ਨਾਲ। ਸਾਰੇ ਅਫਸਰਾਂ ਨੂੰ ਨਾਲ ਲੈ ਕੇ, ਐਸਡੀਐਮ ਸਾਹਿਬ ਵੀ ਹੁਣ ਕੋਈ ਥੋੜ੍ਹਾ ਡਿਊਟੀ ਲੱਗੀ ਸੀ, ਚਲੇ ਗਏ, ਤਹਿਸੀਲਦਾਰ ਬੈਠੇ ਨੇ, ਐਸਐਚਓ ਬੈਠੇ ਨੇ, ਚੌਕੀਦਾਰ, ਬੀਡੀਓ, ਐਕਸੀਅਨ, ਸਾਰੇ ਟੋਟਲ। ਅਗਲੀ ਵਾਰੀ ਸੀਡੀਪੀਓ ਵੀ ਇੱਥੇ ਨਾਲ ਆਇਆ ਕਰਨਗੇ। ਜਿਹੜੇ ਲੋਕਾਂ ਦੇ ਨਾਰਮਲ ਕੰਮ ਹੈ, ਸਾਨੂੰ ਇਹ ਵੀ ਇੱਥੇ ਹੋ ਜਾਣ। ਅਗਲੇ ਹੀ ਜਦੋਂ ਵਾਰ ਆਉਣਾ ਆ, ਪਿਛਲੇ ਸਾਰੇ ਨੂੰ ਪੁੱਛ ਕੇ ਲਿਆਉਣੇ ਵੀ ਉਹਨਾਂ ਦੀ ਲਿਸਟ ਲਿਆ ਕੇ ਇੱਥੇ ਲੱਗ ਜਾ ਕਰਨੀ ਵੀ ਆਹ ਕੰਮ ਹੋ ਗਿਆ ਪੈਂਡਿੰਗ। ਸਾਰਾ ਸਾਨੂੰ ਇਹ ਵੀ ਜਿਵੇਂ ਸਰਕਾਰ ਤੁਹਾਡੇ ਦੁਆਰ ਵਾਲਾ ਕੰਮ ਆ, ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਆ, ਉਹ ਸਾਡੀ ਕੋਸ਼ਿਸ਼ ਹੈ ਵੀ ਅਸੀਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਮਿਲੀਏ ਤੇ ਜਿਹੜਾ ਕੰਮ ਉਹ ਸਹੂਲਤਾਂ। ਉਹਦੇ ਚਾਰਾਂ ਭਾਗਾਂ ਦਾ ਹਲਕਾ ਸਨੌਰ ਬਹੁਤ ਵੱਡਾ ਵੰਡਿਆ ਤੇ ਹੁਣ ਜਿਵੇਂ ਇੱਥੋਂ ਜਦੋਂ ਵਿਹਲਾ ਹੋਊਂਗਾ ਅੱਜ ਤੇ ਸਾਡੇ ਮੰਤਰੀ ਸਾਹਿਬ ਹੋਣਾਂ ਨੇ ਅੱਜ ਆਉਣਾ, ਹੁਣ ਇਹ ਤੋਂ ਬਾਅਦ ਮੈਂ ਦੇਵੀਗੜ੍ਹ ਜਾਣਾ। ਉਸ ਤੋਂ ਬਾਅਦ ਫਿਰ ਸਾਡੇ 4 ਕੁ ਵਜੇ, 3:30, 4 ਵਜੇ ਮੰਤਰੀ ਸਾਹਿਬ ਆ ਰਹੇ ਨੇ। ਸਾਰੀ ਅਫਸਰ ਲੋਕੀ ਟੀਮ ਲੈ ਕੇ ਜਿਹੜਾ ਪਾਣੀ ਦੀ ਮਾਰ 'ਚ ਆਪਣਾ ਏਰੀਆ, ਉਹਦਾ ਸਾਰੇ ਦਾ ਸਰਵਾ ਕਰ ਤੇ ਸਾਰਾ ਸਰਵਾ ਕਰਕੇ ਉਸ ਤੋਂ ਬਾਅਦ ਜੋ ਵੀ ਉਹਦਾ ਜ਼ਮੀਨ ਜਿੱਥੇ ਜ਼ਮੀਨ ਐਕਵਾਇਰ ਹੋਣ ਵਾਲੀ ਆ, ਜੋ ਜੋ ਵੀ ਹੋਣ ਵਾਲਾ, ਉਹਦੇ ਹਿਸਾਬ ਨਾਲ ਪ੍ਰਪੋਜ਼ਲ ਬਣ ਕੇ।
ਇੱਕ ਨਾ ਪਿੰਡਾਂ ਦੇ ਵਿੱਚ ਬੱਸਾਂ ਪਹਿਲਾਂ ਮਿੰਨੀ ਚੱਲਦੀਆਂ ਹੁੰਦੀਆਂ ਸੀ, ਤੇ ਬੰਦ ਹੋ ਗਈਆਂ, ਹੁਣ ਬਹੁਤ ਦਿੱਕਤ ਆ ਰਹੀ ਹੈ ਜੀ ਲੋਕਾਂ ਨੂੰ।
ਮੈਂ ਨਾ ਇੱਕ ਕੁਐਸਚਨ ਲਾਇਆ ਆ ਵੀ ਜਿਹੜੀਆਂ ਇਹ ਬੱਸਾਂ ਆ, ਇਹ ਅਸਲ ਲੋਕ ਬੱਸਾਂ ਤੇ ਚੜ੍ਹਨ ਘੱਟ ਲੱਗ ਪਏ ਆ। ਹੁਣ ਉੱਤੇ ਫ੍ਰੀ ਵਾਲੀਆਂ ਬੀਬੀਆਂ ਚੜ੍ਹਦੀਆਂ ਜਾਂ ਕੋਈ ਮਾੜਾ ਮੋਟਾ ਇੱਕ ਅੱਧਾ ਕਿਤੇ ਭੁੱਲ ਭੁਲੇਖੇ ਚੜ੍ਹਦਾ। ਮੈਂ ਬੜਿਆਂ ਹਲਕੇ 'ਚ ਬੜੇ ਥਾਂ ਬੱਸਾਂ ਲਵਾ ਕੇ ਵੇਖੀਆਂ, ਪਰ ਬੱਸ ਲਵਾਉਣ ਦਾ ਲੋਕਾਂ ਨੂੰ ਚਾਅ, ਚੜ੍ਹਦੇ ਨਹੀਂ। ਤੇ ਅਸੀਂ ਹੁਣ ਕਿਹਾ, ਮੈਂ ਉਹਦੇ ਕੁਐਸਚਨ ਕਰਾਇਆ ਵੀ 10-15 ਸੀਟਰ ਜਿਹੜੀਆਂ ਗੱਡੀਆਂ ਆ। ਜੀਐਮ ਸਾਹਿਬ, ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ? ਇੱਕ ਇਸ ਤਰ੍ਹਾਂ ਜੀ, ਮੈਂ ਇੱਥੇ ਬੈਠਾ ਬਲਵੇੜੇ, ਸਾਡੇ ਨਗਾਵਾਂ ਪਿੰਡ ਪੈਂਦਾ ਹੈ ਬਲਵੇੜੇ ਤੋਂ ਅੱਗੇ। ਉੱਥੇ ਪਹਿਲੋਂ ਬੱਸ ਜਾਂਦੀ ਸੀ ਸਰਕਾਰੀ, ਹੁਣ ਹਟ ਗਈ ਆ। ਬੱਚੇ ਪੜ੍ਹਦੇ ਆ ਤੇ ਬਜ਼ੁਰਗਾਂ ਨੇ ਕਿਸੇ ਨੇ ਤਰੀਕ ਤੇ ਜਾਣਾ, ਕਿਸੇ ਨੇ ਕੁਝ, ਹੁਣ ਹਟ ਗਈ ਆ। ਉਹ ਕੀ ਇਸ਼ੂ ਆ ਜੀ? ਪਹਿਲੋਂ ਚੱਲਦੀ ਸੀ ਜੀ। ਇਹਨਾਂ ਜਿਹੜੇ ਜਿਹੜੇ ਪਿੰਡ ਚੱਲਦੀ ਹੈ ਨਾ, ਮੇਰੇ ਭਰਾ, ਚਾਲੂ ਕਰਕੇ ਰੱਖੋ, ਲੋਕਾਂ ਦੀ ਬਹੁਤ ਡਿਮਾਂਡ ਆ। ਬਸ ਠੀਕ ਹੈ, ਮੈਂ ਭੇਜਦਾ ਇਹਨਾਂ ਨੂੰ, ਚਾਲੂ ਕਰਾਓ ਮੇਰੇ। ਬਸ ਠੀਕ ਹੈ ਮੇਰਾ ਭਰਾ। ਜਿਵੇਂ ਮੈਂ ਹਰ ਇੱਕ ਜਿਹੜੇ ਜਿਹੜੇ ਕੋਈ ਇਸ਼ੂ ਸਾਹਮਣੇ ਆਉਂਦਾ, ਮੈਂ ਕਰਵਾਉਣਾ ਨਾਲ ਦੀ ਨਾਲ। ਹੁਣ ਉੱਦਣ ਇੱਥੇ ਆਏ ਸਨ, ਆਹ ਕਲੋਨੀ ਇੱਕ ਨਵੀਂ ਵਸੀ ਆ, ਕਈ ਸਾਲ, ਮੇਰੇ ਕਿੰਨੇ ਸਾਲ ਹੋ ਗਏ? 15 ਸਾਲ?
ਹਾਂਜੀ, 15 ਸਾਲ।
15 ਸਾਲਾਂ ਤੋਂ ਉਹਨਾਂ ਨੇ ਕਿਸੇ ਨੇ ਸਾਰ ਨਹੀਂ ਲਈ, ਕੋਈ ਗਲੀ, ਕੋਈ ਕਿਸੇ ਨੇ ਕੁਛ ਨਹੀਂ ਦੇਖਿਆ ਗਿਆ। ਹੁਣ ਪਹਿਲੋਂ ਹੀ ਸੀਵਰੇਜ ਪਾਇਆ, ਹੁਣ ਇਹਨੂੰ ਅਸੀਂ ਕੰਮ ਚਾਲੂ ਕਰਵਾਤਾ।
ਚਾਲੂ ਕਰਾ।
ਪਿਛਲੀ ਵਾਰੀ ਮੈਂ ਆਪ ਗੇੜਾ ਮਾਰ ਕੇ ਆਇਆ ਕਲੋਨੀ 'ਚ, ਅੱਜ ਉਹਦਾ ਉੱਥੇ ਇੱਟਾਂ ਸਟਾ ਕੇ ਤੇ ਕੰਮ ਚਾਲੂ ਹੋ ਗਿਆ ਆ। ਜਿਹੜੀ ਮੇਨ ਸੜਕ ਆ, ਉਹ ਵੀ ਅਸੀਂ ਮੰਡੀ ਰੋਡ ਤੇ ਪਾਸ ਕੀਤੀ ਆ, ਮੇਰਾ ਖਿਆਲ ਇਸੇ ਮਹੀਨੇ ਦੇ ਜਾਂ ਅਗਲੇ ਮਹੀਨੇ ਦੇ ਐਂਡ ਤੱਕ ਉਹਦਾ ਵੀ ਕੰਮ ਚਾਲੂ ਹੋ ਜਾਊਗਾ। ਲੋਕਾਂ ਨੂੰ ਜੋ ਹੋ ਸਕਦਾ ਸਾਨੂੰ ਇਹ ਆ ਵੀ ਸਹੂਲਤ ਦਈਏ, ਲੋਕਾਂ ਦੇ ਘਰਾਂ 'ਚ ਜਾ ਕੇ ਜਿਹੜਾ ਜਿਹੜਾ ਕੋਈ ਕੰਮ ਕਾਰ ਹੈ ਪੁੱਛ ਕੇ ਉਹਨਾਂ ਦਾ ਕੰਮ ਕਰੀਏ।
ਸੰਗਤ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਨਾ ਚਾਹੁੰਦਾ ਵੀ ਕੋਸ਼ਿਸ਼ ਕਰੋ ਜਿਹੜੇ ਮਾੜੇ ਮੋਟੇ ਤੁਹਾਡੇ ਛੋਟੇ ਮੋਟੇ ਝਗੜੇ ਆ, ਵੀ ਆਪਾਂ ਇੱਕ ਪਰਿਵਾਰ ਆ, ਸਾਂਝ ਆ, ਕਦੀ ਆਪਾਂ ਇਕੱਠੇ ਖੇਡਦੇ ਆ, ਕਦੀ ਆਪਾਂ ਫਿਰ ਇਕੱਠੇ ਲੜ ਪੈਂਦੇ ਆ, ਵੀ ਲੜਨ ਦੀ ਬਜਾਏ ਪਿਆਰ ਵਧਾਓ ਤੇ ਆਪਣੇ ਜਿਹੜੇ ਘਰੇਲੂ ਕੰਮ ਆ ਉਹਨਾਂ ਵੱਲ ਜ਼ਿਆਦਾ ਧਿਆਨ ਦੇਈਏ, ਲੜ ਝਗੜਨ ਨਾਲ ਘੱਟ ਧਿਆਨ ਦੇਈਏ। ਸਾਡੀ ਕੋਸ਼ਿਸ਼ ਆ ਵੀ ਅਸੀਂ ਜਿਹੜਾ ਕੰਮ ਆ ਉਹ ਪਹਿਲ ਦੇ ਆਧਾਰ 'ਤੇ ਬਿਨਾਂ ਪੱਖਪਾਤ ਤੋਂ ਕਰੀਏ, ਪਰ ਜਿੱਥੇ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ, ਜਿੱਥੇ ਸਾਡੇ ਬੰਦੇ ਹੁੰਦੇ ਅਗਲੇ ਬੰਨੇ, ਉਦੋਂ ਮਾੜਾ ਮੋਟਾ ਹੋ ਜਾਂਦਾ।